ਲੱਖ ਕਿਸਾਨ ਮਰ ਚੁੱਕਾ
ਬਿਲਕੁਲ ਠੀਕ ਹੈ ਜੀ। ਉਦੋਂ ਕੋਈ ਗਿ- ਜਿਹੜਾ ਗਿਣਤੀ 'ਚ ਉਹਦਾ ਹਿਸਾਬ ਕਿਤਾਬ ਵੀ ਕੋਈ ਨਹੀਂ ਜੀ। ਬਿਲਕੁਲ ਠੀਕ ਹੈ।
ਮਰ ਗਿਆ।
ਹੂੰ।
ਤੱਕ ਬੜੀਆਂ ਸਰਕਾਰਾਂ ਬਣ ਗਈਆਂ,
ਹੂੰ।
ਕਿਸੇ ਨੇ ਕਿਸਾਨਾਂ ਦੀ ਖੁਦਕੁਸ਼ੀ ਰੋਕਣ ਲਈ ਸਟੈਪ ਹੀ ਨਹੀਂ ਚੱਕਿਆ,
ਬਿਲਕੁਲ ਠੀਕ ਹੈ ਜੀ।
ਸੋਚਿਆ ਹੀ ਨਹੀਂ।
ਹੂੰ।
ਔਰ ਇਸ ਤੋਂ ਵੀ ਮੈਂ ਤਾਂ ਇਹ ਕਹੂੰਗਾ ਕਿ ਸਰਕਾਰਾਂ ਨਾਲੋਂ ਵੱਡਾ ਦੋਸ਼ ਸਾਡੇ ਲੀਡਰਾਂ ਦਾ,
ਹੂੰ।
ਕਿਸਾਨ ਲੀਡਰਾਂ ਦਾ,
ਹੂੰ।
ਜਿਨ੍ਹਾਂ ਨੇ ਇਹਦੇ 'ਤੇ ਕੋਈ ਨੋਟਿਸ ਹੀ ਨਹੀਂ ਲਿਆ, ਲੜੇ ਹੀ ਨਹੀਂ।
ਹੂੰ। ਹੂੰ।
ਕਿਸਾਨ ਮਰ ਜਾਂਦਾ ਹੈ, ਭੋਗ 'ਤੇ ਅਸੀਂ ਬੋਲ ਦਿੰਦੇ ਹਾਂ,
ਹੂੰ।
ਸਰਕਾਰਾਂ ਦੇ ਨਾਲ ਰੌਲਾ ਪਾ ਲੈਂਦੇ ਹਾਂ, ਥੋੜ੍ਹੇ ਬਹੁਤੇ ਦੋ ਪੈਸੇ ਦਵਾ ਦਿੰਦੇ ਹਾਂ।
ਹੂੰ।
ਤੋਂ ਬਗੈਰ ਕਦੇ ਕਿਸੇ ਨੇ ਇਹ ਨਹੀਂ ਸੋਚਿਆ ਵੀ ਕੱਲ੍ਹ ਨੂੰ ਮਰੇ ਹੀ ਨਾ ਕੋਈ।
ਹੂੰ। ਬਿਲਕੁਲ ਠੀਕ ਹੈ ਤੁਹਾਡੀ ਗੱਲ।
ਉਹ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਅਰੋੜਾ ਜੀ, ਇਹ ਮਰਨ ਤੋਂ ਰੋਕਣ ਦੀ ਇੱਕ ਕੋਸ਼ਿਸ਼ ਹੈ।
ਹੂੰ, ਬਿਲਕੁਲ ਠੀਕ ਹੈ ਜੀ।
ਵਾਹਿਗੁਰੂ ਕਿਰਪਾ ਕਰੇ ਇਹ ਤਾਂ ਆਪਾਂ ਜਿੱਤ ਗਏ
ਹੂੰ।
ਤਾਂ ਕੁਛ ਸਾਡਾ ਯੋਗਦਾਨ ਪੈ ਜੂ ਕਿਸਾਨਾਂ ਨੂੰ ਮਰਨ ਤੋਂ ਰੋਕਣ 'ਚ।
ਠੀਕ ਹੈ ਜੀ।
ਦੂਜਾ ਵੱਡਾ ਯੋਗਦਾਨ ਸਾਡਾ ਇਹ ਪੈ ਜੂ, ਜਿਹੜੇ ਰੋਜ਼ ਸਾਨੂੰ ਬਦਨਾਮ ਕਰਦੇ ਆ ਨਾ,
ਹੂੰ।
ਪਾਣੀ ਮੁਕਾਤਾ ਇਹਨਾਂ ਨੇ, ਪਾਣੀ ਮੁਕਾਤਾ ਇਹਨਾਂ ਨੇ।
ਹੂੰ।
ਡਾਇਵਰਸੀਫਿਕੇਸ਼ਨ ਉਨਾ ਚਿਰ ਨਹੀਂ ਹੋਣੀ ਜਿੰਨਾ ਚਿਰ ਐਮ ਐਸ ਪੀ ਦੀ ਗਾਰੰਟੀ ਨਹੀਂ ਮਿਲਦੀ,
ਹੂੰ, ਬਿਲਕੁਲ ਠੀਕ ਹੈ ਜੀ।
ਔਰ ਡਾਇਵਰਸੀਫਿਕੇਸ਼ਨ ਤੋਂ ਬਿਨਾਂ ਪਾਣੀ ਨਹੀਂ ਬਚ ਸਕਦਾ।
ਬਿਲਕੁਲ ਠੀਕ ਹੈ ਜੀ, ਹੱਲ ਕੋਈ ਨਹੀਂ ਹੈਗਾ ਉਹ ਤੋਂ ਇਲਾਵਾ।
ਔਰ ਜਿਹੜੇ ਰੋਜ਼ ਗੱਲਾਂ ਤਾਂ ਕਰ ਦਿੰਦੇ ਆ ਕਿ ਤੁਸੀਂ ਜਵਾਕਾਂ ਵਾਸਤੇ ਪਾਣੀ ਨਹੀਂ ਛੱਡਣਾ, ਪੰਦਰਾਂ ਸਾਲ ਦਾ ਪਾਣੀ ਰਹਿ ਗਿਆ, ਕੋਈ ਕਹਿੰਦਾ ਸਤਾਰਾਂ ਸਾਲ ਦਾ ਰਹਿ ਗਿਆ,
ਹੂੰ। ਹੂੰ।
ਕਰੋ ਤੇ ਸਹੀ ਕੁਛ ਫਿਰ ਇਹਦੀ ਖਾਤਰ।
ਬਿਲਕੁਲ ਠੀਕ ਹੈ ਜੀ।
ਸੋ ਇਸ ਕਰਕੇ ਅਸੀਂ ਪਰਵਾਹ ਨਾ ਕਰੋ, ਮਰ ਜਾਵਾਂਗੇ ਪਰ ਲੇਕਿਨ ਸਰਕਾਰ ਦੇ ਸਿਰ ਠੀਕਰਾ ਫੋੜਾਂਗੇ। ਘੱਟੋ ਘੱਟ ਇਹ ਤਾਂ ਹੋਵੇਗਾ ਨਾ, ਇਤਿਹਾਸ ਲਿਖਿਆ ਜਾਣਾ, ਇਹ ਵੀ ਚਾਰ ਅੱਖਰ ਲਿਖੇ ਜਾਣੇ ਆ।
ਹੂੰ। ਹੂੰ।
ਕਿਸੇ ਬੰਦੇ ਨੇ ਜੇਕਰ ਕਿਸੇ ਨੇ ਕਿਸਾਨਾਂ ਦੀ ਗੱਲ ਸੁਣੀ ਹੋਈ ਨਹੀਂ
ਹੂੰ।
ਤਾਂ ਕਿਸੇ ਨੇ ਯਾਰ ਕਿਸਾਨਾਂ ਦੀ ਖਾਤਰ ਮੌਤ ਗਲੇ ਲਾਈ ਹੈ।
ਹੂੰ।
ਸੋ ਇਸ ਕਰਕੇ ਪੂਰੀ ਤਰ੍ਹਾਂ ਪ੍ਰਪੇਅਰ ਹੋ ਕੇ ਬੈਠੇ ਆ।
ਹੂੰ।
ਬਾਡੀ ਆਰਗਨਸ ਦੀ ਤਾਂ ਤਾਂ ਫਿਕਰ ਕਰਨ ਦੀ ਲੋੜ ਹੈ ਜੇ ਜਿਉਂਦੇ ਰਹਿਣ ਵਾਸਤੇ ਬੈਠੇ ਹੋਈਏ ਤਾਂ।
ਹੂੰ।
ਆਪਾਂ ਤੇ ਜਾਂ ਤਾਂ ਮੰਗ ਮੰਨੀ ਜਾਏ ਜਾਂ ਫਿਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪਣੀ ਜਿਹੜਾ ਆਇਦ ਕਰਕੇ ਤੁਰੇ ਆ, ਉਹ ਆਇਦ ਪੂਰਾ ਕਰ ਦੇਵੇ।
ਹੂੰ ਹੂੰ
ਅਸਲ ਇਹ ਹੈ। ਧੰਨਵਾਦ ਤੁਹਾਡਾ, ਤੁਸੀਂ ਸਾਰੇ ਆਏ ਹੋ। ਮੈਂ ਸਾਰਿਆਂ ਦਾ, ਡਾਕਟਰ ਸਾਹਿਬ ਦਾ ਵੀ, ਕੁੜੀਆਂ ਸਾਹਿਬ ਦਾ ਵੀ, ਉਧਰ ਬੈਠੇ ਨੇ ਧਾਲੀਵਾਲ ਸਾਹਿਬ, ਤੁਸੀਂ ਆਏ ਹੋ, ਜਿਹੜੇ ਹੋਰ ਆਫੀਸਰ ਸਾਹਿਬਾਨ ਆਏ ਨੇ, ਸਭ ਦਾ ਧੰਨਵਾਦ ਕਰਦਾ ਮੈਂ।
ਹੂੰ।
ਚਲੋ ਥੋੜਾ ਜਿਹਾ ਕਰ ਲਈਏ, ਹੋ ਗਿਆ ਤੁਹਾਡਾ।
ਤੇ ਜੋ ਤੁਸੀਂ।
ਕੁਝ ਗੱਲਾਂ ਇਹੋ ਜਿਹੀਆਂ।